Khanna 'ਚ ਸ਼ੁੱਕਰਵਾਰ ਸਵੇਰੇ ਬੇਖੌਫ ਚੋਰਾਂ ਦਾ ਕਹਿਰ ਦੇਖਣ ਨੂੰ ਮਿਲਿਆ, ਜਿੱਥੇ ਖੰਨਾ ਦੀ ਬੁੱਕਸ ਮਾਰਕੀਟ 'ਚ ਦੋ ਅਤੇ ਲਲਹੇੜੀ ਰੋਡ ਤੇ ਇੱਕ ਦੁਕਾਨ ਨੂੰ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ। ਘਟਨਾ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਉਹਨਾਂ ਖੰਨਾ ਦੀ ਬੁੱਕਸ ਮਾਰਕੀਟ 'ਚ ਮੋਬਾਈਲ ਅਤੇ ਬੈਂਕਿੰਗ ਸੇਵਾਵਾਂ ਦੇਣ ਵਾਲੀ ਦੁਕਾਨ ਦਾ ਸ਼ਟਰ ਤੋੜ ਕੇ
ਮੇਰੇ 8 ਤੋਂ 10 ਲੱਖ ਦੇ ਵਿੱਚ ਕੈਸ਼ ਪਿਆ ਸੀ ਗੱਲੇ 'ਚ।
ਰਾਤੀ ਮੈਂ 8:30 ਵਜੇ ਗਿਆ, ਲੋਕ ਲਾ ਕੇ ਗਿਆ, ਉਹ ਵੀ ਲੋਕ ਤੋੜਤਾ ਵਾਲਿਆਂ ਨੇ ਸ਼ੀਸ਼ੇ ਦਾ। ਮੈਂ
ਪੈਸੇ ਪੂਸੇ ਲੈ ਕੇ ਗੱਲੇ ਚੋਂ, ਘਿਓ ਚੱਕ ਕੇ ਲੈ ਕੇ, ਦੇਸੀ ਘਿਓ ਪਿਆ ਸੀਗਾ ਜੀ, 15-18 ਕਿਲੋ ਪਿਆ ਸੀ, ਉਹ ਚੱਕ ਕੇ ਲੈ ਗਏ। ਰੇਹੜੀਆਂ ਦੀਆਂ ਬੈਟਰੀਆਂ ਲੈ ਕੇ ਚੱਕ ਕੇ।
ਉਹ ਥੈਲਾ ਮੇਰਾ ਗਿਆ ਤਕਰੀਬਨ ਮੇਰਾ 40 ਤੋਂ ਲੈ ਕੇ 45,000 ਰੁਪਏ ਤੱਕ ਦਾ ਤਕਰੀਬਨ ਮੇਰਾ।
4:30 ਵਜੇ ਦੇ ਕਰੀਬ ਇਹ ਇੱਥੇ ਕੰਮ ਕੱਢ ਕੇ ਲੈ ਗਏ ਸੀਗੇ ਜੀ। ਉਸ ਤੋਂ ਬਾਅਦ ਅਸੀਂ ਆਏ ਆ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live 18 News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਖੰਨਾ 'ਚ ਸ਼ੁੱਕਰਵਾਰ ਸਵੇਰੇ ਬੇਖੌਫ ਚੋਰਾਂ ਦਾ ਕਹਿਰ ਦੇਖਣ ਨੂੰ ਮਿਲਿਆ, ਜਿੱਥੇ ਖੰਨਾ ਦੀ ਬੁੱਕਸ ਮਾਰਕੀਟ 'ਚ ਦੋ ਅਤੇ ਲਲਹੇੜੀ ਰੋਡ ਤੇ ਇੱਕ ਦੁਕਾਨ ਨੂੰ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ। ਘਟਨਾ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਉਹਨਾਂ ਖੰਨਾ ਦੀ ਬੁੱਕਸ ਮਾਰਕੀਟ 'ਚ ਮੋਬਾਈਲ ਅਤੇ ਬੈਂਕਿੰਗ ਸੇਵਾਵਾਂ ਦੇਣ ਵਾਲੀ ਦੁਕਾਨ ਦਾ ਸ਼ਟਰ ਤੋੜ ਕੇ ਮੌਕੇ ਤੇ ਮੌਜੂਦ ਮੈਡੀਕਲ ਦੀ ਦੁਕਾਨ 'ਚੋਂ ਕਰੀਬ 8 ਤੋਂ ਲੈ ਕੇ 10 ਲੱਖ ਰੁਪਏ ਅਤੇ ਕਰੀਬ 65,000 ਰੁਪਏ ਚੋਰੀ ਕਰਕੇ ਲੈ ਗਏ। ਸਵੇਰੇ ਜਦੋਂ ਕਾਗਜ਼ ਇਕੱਠੇ ਕਰ ਰਹੇ ਬੱਚਿਆਂ ਨੇ ਉਸ ਨੂੰ ਚੋਰੀ ਬਾਰੇ ਦੱਸਿਆ ਤਾਂ ਉਸ ਨੇ ਜਾ ਕੇ ਚੋਰਾਂ ਨੂੰ ਲਲਕਾਰਿਆ, ਜਿਸ ਕਾਰਨ ਉਹ ਕਾਰ ਵਿੱਚ ਬੈਠ ਕੇ ਭੱਜ ਗਏ ਅਤੇ ਥੋੜੀ ਦੇਰ ਵਿੱਚ ਹੀ ਕਾਰ ਤੇਜ਼ ਰਫ਼ਤਾਰ ਨਾਲ ਸਾਡੇ ਵੱਲ ਆ ਗਈ। ਅਸੀਂ ਦੁਕਾਨਾਂ ਦੀਆਂ ਪੌੜੀਆਂ ਚੜ੍ਹ ਕੇ ਬੜੀ ਮੁਸ਼ਕਲ ਆਪਣੀ ਜਾਨ ਬਚਾਈ।
ਗਏ ਕਿੰਨੇ ਵਜੇ ਰਾਤੀ ਤੁਸੀਂ?
ਰਾਤੀ ਮੈਂ 8:30 ਵਜੇ ਗਿਆ। ਲੋਕ ਲਾ ਕੇ ਗਿਆ, ਉਹ ਵੀ ਲੋਕ ਤੋੜਤਾ ਵਾਲਿਆਂ ਨੇ। ਸ਼ੀਸ਼ੇ ਦਾ, ਮੈਂ ਸ਼ੀਸ਼ੇ ਦਾ ਲਵਾ ਕੇ ਗਿਆ, ਮੈਂ ਸ਼ੀਸ਼ੇ ਦਾ ਲੋਕ ਲਾ ਦੇ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਨਰਿੰਦਰ ਕੁਮਾਰ ਹੈ ਜੀ।
ਦੁਕਾਨ ਦਾ ਕੀ ਨਾਮ ਹੈ?
NK enterprise.
ਕਿੰਨੇ ਕੁ ਵਜੇ ਲੱਗਿਆ ਪਤਾ ਵੀ ਚੋਰੀ ਹੋਈ ਹੈ?
ਮੈਨੂੰ ਉਹ ਦੱਸਦਾ ਪੱਟੀ ਟੇਲਰ, 5:10 ਤੇ ਹੋਈ ਹੈ, 5 ਤੋਂ ਬਾਅਦ ਚ ਯਾਨੀ ਕਿ। ਉਹਨੇ ਚੌਂਕੀਦਾਰ 5 ਵਜੇ ਚਲਿਆ ਗਿਆ ਉਰੇ ਤੋਂ।
ਚੌਂਕੀਦਾਰ ਨਹੀਂ ਆ ਉਰੇ? ਕਿੰਨਾ ਕੁ ਨੁਕਸਾਨ ਹੋਇਆ ਹੈ?
ਮੇਰੇ 8 ਤੋਂ 10 ਲੱਖ ਦੇ ਵਿੱਚ ਕੈਸ਼ ਪਿਆ ਦੀ ਗੱਲੇ 'ਚ।
8 ਤੋਂ 10 ਲੱਖ ਰੁਪਇਆ।
ਹਾਂਜੀ।
ਅੱਛਾ ਜੀ, ਤੇ ਹੋਰ?
ਬਾਕੀ ਹੋਰ ਕੁਝ ਨਹੀਂ ਲੈ ਗਏ, DVR ਲੈ ਗਏ ਤੇ ਉਹ ਲੈ ਗਏ। ਹਾਂ, ਮੋਬਾਈਲ ਹੈ।
ਅੱਛਾ, ਕੋਈ ਹੋਈ ਫੁਟੇਜ ਆਈ ਹੈ ਕੋਈ ਮੋਬਾਈਲ ਨਾਲ? ਕੋਈ ਫੋਟੋ ਫਾਟੇਜ ਆਈ ਕੋਈ?
ਨਹੀਂ, ਉਹ ਲੈ ਹੀ ਗਏ ਸਾਰਾ ਸਿਸਟਮ ਪੱਟ ਕੇ ਜੀ।
ਅੱਛਾ, ਲਿਖਾਈ ਕੰਪਲੇਂਟ ਲਿਖਾਈ ਹੈ?
ਹਾਂ, ਕੰਪਲੇਂਟ ਲਿਖਾ ਕੇ ਆਏ ਨੇ। ਅਜੇ ਕੁਛ ਨਹੀਂ, ਅਜੇ ਕੁਛ ਨਹੀਂ ਕਰਿਆ ਹੈਗਾ, ਬਸ ਆ ਕੇ ਦੇਖ।
ਆਈ ਪੁਲਿਸ ਵਾਲੇ ਸਾਡੇ? ਕਿਹੜੇ ਕਿਹੜੇ ਕਿੱਥੋਂ ਗੱਲੇ ਕਿੱਥੇ ਸੀਗੇ?
ਆਹ ਗੱਲ ਆਈ ਇੱਧਰ, ਆਹ ਚਾਬੀ ਥੱਲੇ ਪਈ ਤੀ, ਆਹ ਚਾਬੀ ਥੱਲੇ ਪਈ ਤੀ ਗੱਲੇ ਦੀ। ਉੱਪਰਲੇ ਉੱਪਰ 6.5 ਲੱਖ ਰੁਪਇਆ ਉੱਪਰ ਪਿਆ ਜੀ, 2.5-3 ਲੱਖ ਰੁਪਇਆ ਥੱਲੇ ਪਿਆ ਸੀ।
ਨਹੀਂ, ਫਿਰ ਲੈ ਕੇ ਨਹੀਂ ਗਏ? ਨਹੀਂ ਕੈਸ਼ ਨਾਲ ਤੁਸੀਂ?
ਹੈ ਇਹ ਗੱਲ ਕੈਸ਼ ਦਾ ਕੰਮ ਹੈ ਸਾਡਾ, ਇਸ ਕਰਕੇ ਕੈਸ਼ ਇੱਥੇ ਹੀ ਦੁਕਾਨ 'ਚ ਪਿਆ ਰਹਿੰਦਾ ਹਰ ਟਾਈਮ।
ਕੈਸ਼? ਅੱਛਾ। ਹੂੰ
ਮਨੀ ਟ੍ਰਾਂਸਫਰ ਦਾ ਕੰਮ ਹੈ, ਰਾਤ ਗਾਹਕ ਨੇ ਮੰਗ ਲੈਣੇ ਨੇ ਆ ਕੇ, ਪੈਸੇ ਦੇ ਦਿਓ ਸਾਨੂੰ, ਅਸੀਂ ਦੇ ਦਈਦੇ ਨੇ, ਆਪਣਾ ਚਾਰਜ ਲੈ ਲਈਦਾ।
ਹੂੰ ਹੂੰ ਸਰ, ਕੀ ਨਾਮ ਹੈ ਤੁਹਾਡਾ?
ਭਗਵੰਤ ਸ਼ਰਮਾ ਸੋਨੂ ਹੈ ਜੀ ਨਾਮ ਮੇਰਾ।
ਦੁਕਾਨ ਦਾ ਕੀ ਨਾਮ ਹੈ?
Ambika sanitary store, Lalheri road, Khanna ji.
ਕਿੰਨੇ ਕੁ ਵਜੇ ਲੱਗਿਆ ਤੁਹਾਨੂੰ ਪਤਾ ਵੀ ਜਿਹੜੀ ਹੈ?
ਇਹ ਤਕਰੀਬਨ ਮੈਨੂੰ 5:45 ਵਜੇ, 6 ਵਜੇ ਮੈਨੂੰ ਪਤਾ ਲੱਗਿਆ ਜੀ। ਤੇ ਮੈਂ ਜਦੋਂ ਆਇਆ, ਆ ਕੇ ਦੇਖਿਆ ਮੈਂ ਸ਼ਟਰ ਮਤਲਬ ਮੇਰਾ ਟੁੱਟਿਆ ਹੋਇਆ ਸੀਗਾ। ਚਲੋ ਫਿਰ ਮੈਂ ਪ੍ਰਸ਼ਾਸਨ ਨੂੰ ਫੋਨ ਕੀਤਾ, ਇਹ ਨਾਲ ਦੀ ਨਾਲ ਹੀ ਆ ਗਏ ਜੀ ਪ੍ਰਸ਼ਾਸਨ ਵਾਲੇ। ਹੁਣ ਖੋਲ੍ਹ ਕੇ ਦੇਖਿਆ ਤਾਂ ਜੋ ਸਮਾਨ ਮੇਰਾ ਮਤਲਬ ਗਾਇਬ ਹੈ, LCD ਵਾਲੇ 4-5 ਸ਼ੀਸ਼ੇ ਨੇ ਜੀ, ਇੱਕ DVR ਹੈ ਜੀ ਮੇਰਾ, ਹਾਰਡ ਡਿਸਕ ਹੈ ਜੀ, ਇੱਕ ਮੇਰਾ ਟੈਪਸ ਦਾ ਥੈਲਾ ਸੀਗਾ ਜੀ, ਪਿੱਤਲ ਦੀਆਂ ਟੂਟੀਆਂ ਸੀਗੀਆਂ ਜੀ, ਪਿੱਛੇ ਬਾਕਸ ਪਿਆ ਸੀਗਾ, ਉਹ ਥੈਲਾ ਮੇਰਾ ਗਿਆ। ਤਕਰੀਬਨ ਮੇਰਾ 40 ਤੋਂ ਲੈ ਕੇ 45 ਹਜ਼ਾਰ ਰੁਪਏ ਤੱਕ ਦਾ ਤਕਰੀਬਨ ਮੇਰਾ।
ਕੈਸ਼ ਕੁਸ਼ ਤਾਂ ਨਹੀਂ ਕੋਈ ਗਿਆ?
ਨਹੀਂ, ਕੈਸ਼ ਕੋਈ ਨਹੀਂ ਸੀਗਾ ਜੀ ਮੇਰਾ, ਕੈਸ਼ ਕੋਈ ਨਹੀਂ ਸੀਗਾ, ਬਸ ਮੇਰਾ ਇਹ ਸਮਾਨ ਮਤਲਬ ਉਹ ਸੀਗਾ। ਇਹ ਮੇਰਾ
ਕੋਈ ਫੁਟੇਜ ਆਈ ਕੋਈ ਸਾਹਮਣੇ ਕੋਈ?
ਫੁਟੇਜ ਸਰ ਆਈ ਹੈ। ਇਹ ਮੇਰਾ ਮਤਲਬ ਤੀਸਰੀ ਵਾਰ ਮੇਰੀ ਦੁਕਾਨ ਤੇ ਚੋਰੀ ਹੋਈ ਹੈ ਜੀ। ਪਹਿਲਾਂ ਦੋ ਚੋਰੀਆਂ ਹੋ ਚੁੱਕੀਆਂ ਸੀਗੀਆਂ, ਤਕਰੀਬਨ 4 ਲੱਖ ਰੁਪਏ ਦਾ, 2.5 ਤੋਂ ਲੈ ਕੇ 4 ਲੱਖ ਦਾ ਨੁਕਸਾਨ ਸੀਗਾ ਜੀ। ਤੇ ਇਹ ਹੁਣ ਮੇਰੀ ਤੀਜੀ ਵਾਰ ਮੇਰੇ ਨਾਲ।
ਕੋਈ ਫੜ ਹੋਇਆ ਕਦੇ? ਕੋਈ ਪਤਾ ਕੋਈ ਮਿਲਿਆ ਕੋਈ ਤੱਕ?
ਨਹੀਂ, ਕੋਈ ਨਹੀਂ ਫੜ ਹੋਇਆ, ਕੋਈ ਫੜ ਹੋਇਆ ਨਹੀਂ ਜੀ ਬੰਦਾ ਜੀ।
ਕੋਈ ਅਜੇ ਤੱਕ ਉਹ ਨਹੀਂ ਹੋਈ ਹੈ?
ਨਹੀਂ, ਕੋਈ ਬੰਦਾ ਨਹੀਂ ਫੜ ਹੋਇਆ ਜੀ। ਤੇ ਬਸ ਮੇਰੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਜੀ ਵੀ ਮੈਨੂੰ ਇਨਸਾਫ ਦਵਾਇਆ ਜਾਵੇ।
ਫੁਟੇਜ ਜਿਹੜੀ ਹੈ ਕੈਮਰਿਆਂ ਦੀ ਹੈਗੀ ਹੈ?
ਹਾਂਜੀ।
ਨਹੀਂ, ਉਹ ਲੈ ਗਏ ਚੱਕ ਕੇ DVR ਵਗੈਰਾ।
ਫੁਟੇਜ ਨਹੀਂ, ਹਾਂ, ਠੀਕ ਹੈ।
ਅੱਛਾ, DVR ਨਾਲ ਲੈ ਗਏ।
ਆ ਰਿਹਾ ਜੀ, ਆ ਮਾਰ ਲਓ ਇੱਧਰ।
ਕੀ ਨਾਮ ਹੈ ਜੀ?
ਮੇਰਾ ਜੀ ਬਨੀ।
ਕਾਹਦਾ ਕੰਮ ਹੈ ਤੁਹਾਡਾ?
ਆਪਣਾ ਵੇਰਕਾ ਆਈਸਕ੍ਰੀਮ ਦਾ ਜੀ।
ਕਿੰਨੇ ਕੁ ਵਜੇ ਲੱਗਿਆ ਪਤਾ ਵੀ ਜਿਹੜੀ ਹੈ?
ਮੈਨੂੰ ਤਾਂ ਫੋਨ ਆਇਆ ਜੀ ਨਾਲ ਦੇ ਵੀਰ ਜੀ ਦਾ, ਜਿਨ੍ਹਾਂ ਦੇ ਚੋਰੀ ਹੋਈ ਆ, ਵੀ ਕਹਿੰਦੇ ਇੱਦਾਂ ਗੱਲਬਾਤ ਹੋ ਗਈ।
ਅੱਛਾ, ਫਿਰ ਤੁਹਾਡੇ ਕੀ ਕਿੰਨਾ ਕੁ ਹੋਇਆ ਨੁਕਸਾਨ?
ਮੇਰੇ ਜੀ ਪੈਸੇ ਪੂਸੇ ਲੈ ਕੇ ਗੱਲੇ ਚੋਂ, ਘਿਓ ਚੱਕ ਕੇ ਲੈ ਗਏ, ਦੇਸੀ ਘਿਓ ਪਿਆ ਸੀਗਾ ਜੀ, 15-18 ਕਿੱਲੋ ਪਿਆ ਸੀ, ਉਹ ਚੱਕ ਕੇ ਲੈ ਗਏ। ਰੇਹੜੀਆਂ ਦੀਆਂ ਬੈਟਰੀਆਂ ਲੈ ਗਏ ਚੱਕ ਕੇ।
ਸ਼ਟਰ ਤੋੜ ਕੇ ਗਏ, ਕਿਵੇਂ ਕੀਤਾ ਕੀ ਸੀਗਾ?
ਨਹੀਂ, ਜਿੰਦਾ ਮੇਰੇ ਜਿੰਦੇ ਹੀ ਸੀਗੇ ਜੀ, ਜਿੰਦੇ ਤੋੜੇ ਆ। ਵੀਡੀਓ 'ਚ ਆ ਰਹੇ ਨੇ ਜੀ।
ਸਰ, ਕੀ ਨਾਮ ਹੈ ਤੁਹਾਡਾ?
ਦਵਿੰਦਰ ਸਿੰਘ ਜੀ।
ਸਰ ਜੀ, ਕੀ ਨਾਮ ਹੈ ਦੁਕਾਨ ਦਾ?
ਮਾਨਵ ਮੈਡੀਕਲਸ।
ਕੀ ਹੋਇਆ ਕੀ ਹੈ, ਕਿੰਨੇ ਵਜੇ ਲੱਗਿਆ ਪਤਾ ਤੁਹਾਨੂੰ ਚੋਰੀ ਦਾ?
ਸਵੇਰੇ ਸਾਨੂੰ ਜੀ 5:20-25 ਮਿੰਟ ਸਾਨੂੰ ਫੋਨ ਆਇਆ ਵੀ ਤੁਹਾਡਾ ਸ਼ਟਰ ਚੱਕਿਆ ਕਿਸੇ ਨੇ ਤੋੜ ਕੇ। ਜਦੋਂ ਅਸੀਂ ਪਿੰਡੋਂ, ਸਾਡਾ ਕੋਟਲਾ ਨੇੜਾ, ਜਦੋਂ ਇੱਥੇ ਪਹੁੰਚੇ ਤਾਂ ਸ਼ਟਰ ਸਾਡਾ ਚੱਕਿਆ ਹੋਇਆ ਸੀਗਾ।
ਕਿੰਨਾ ਕੁ ਨੁਕਸਾਨ ਹੋਇਆ ਹੈ?
70-80 ਹਜ਼ਾਰ ਰੁਪਇਆ ਵਿੱਚ ਸੀਗਾ ਜਿਹੜਾ ਗੱਲੇ ਦੇ ਵਿੱਚ ਛੱਡ ਦਿੰਦੇ ਅਸੀਂ ਆਮ 10 ਜਾਂ 50 ਦੇ ਜੋ ਵੀ ਹੁੰਦੇ ਨੇ, ਜਿਹੜੇ ਮੇਨ ਆਪਾਂ ਕੋਲ 5-500 ਦੇ ਉਹ ਤਾਂ ਆਪਾਂ ਸਾਂਭ ਲੈਂਦੇ ਹਾਂ।
ਕੋਈ ਹੋਰ ਸਮਾਨ ਸਮੂਨ ਕੋਈ?
ਕੁਛ ਨਹੀਂ ਜੀ, ਸਿੱਧਾ ਇੱਥੇ ਹੀ ਗੱਲੇ ਤੇ ਆਏ ਨੇ ਬੰਦੇ, ਹੋਰ ਕਿਸੇ ਚੀਜ਼ ਨੂੰ ਕੋਈ ਹੱਥ ਨਹੀਂ ਲਾਇਆ।
ਕੋਈ ਕੈਮਰੇ ਕੁਮਰੇ, ਸੀਟੀ ਕੈਮਰੇ ਸੀ?
ਦੇਖੋ, ਕੈਮਰੇ ਉਹਨਾਂ ਨੇ ਆਉਂਦੇ ਸਾਰੇ ਪਹਿਲਾਂ ਰਾਡ ਨਾਲ ਉੱਪਰ ਚੱਕਿਆ, ਉਹ ਜਿਹੜਾ ਬਾਹਰਲਾ ਕੈਮਰਾ ਸੀਗਾ ਇਹ। ਬਾਕੀ ਇਹਦੇ ਵਿੱਚ ਅੰਦਰ ਕਲੀਅਰ ਆ ਰਿਹਾ ਕੈਮਰੇ ਦੇ ਵਿੱਚ, ਉਹ ਮੂਹਰੇ ਲਪੇਟੇ ਹੋਏ ਨੇ ਬੰਦੇ ਨੇ, ਸਵਿਫਟ ਗੱਡੀ ਦੇ ਵਿੱਚ ਆਏ ਨੇ, ਦੋ ਬੰਦੇ ਅੰਦਰ ਨਿਕਲੇ ਨੇ ਗੱਡੀ ਚੋਂ।
ਕੋਈ ਲਿਖਾਈ ਕੰਪਲੇਂਟ ਦੀ?
ਹਾਂਜੀ, ਫੋਨ ਕੀਤਾ ਸੀਗਾ, ਮੁਲਾਜ਼ਮ ਆਏ ਸੀਗੇ, ਫੋਟੋ ਫੋਟੋ ਖਿੱਚ ਕੇ ਲੈ ਗਏ।
ਇਹ ਤਕਰੀਬਨ 4:25 'ਤੇ ਫੋਨ ਆਇਆ ਸਾਨੂੰ, 4:30 ਵਜੇ ਦੇ ਕਰੀਬ ਇਹ ਇੱਥੇ ਕੰਮ ਕੱਢ ਕੇ ਲੈ ਗਏ ਸੀਗੇ ਜੀ ਉਹ। ਉਹ ਤੋਂ ਬਾਅਦ ਅਸੀਂ ਆਏ ਹਾਂ, ਆ ਕੇ ਦੇਖਿਆ ਦੁਖਿਆ ਫਿਰ ਕੈਮਰੇ ਖੁਲ੍ਹਾ ਕੇ ਦੇਖੇ ਜੀ। ਹੁਣ ਬਾਕੀ ਕਾਰਵਾਈ ਕਰਦੇ ਜਿਹੜੀ।
ਕੈਮਰੇ ਕੁਮਰੇ ਮਿਲਿਆ ਕੁਛ, ਕੋਈ ਲੱਗਿਆ ਪਤਾ ਕੁਛ?
ਸਵਿਫਟ ਦੇਖੇ, ਤਿੰਨ ਬੰਦੇ ਦਿਖਦੇ ਜੀ, ਜਿਹੜੇ ਸਮਾਨ ਚੱਕ ਕੇ ਵਿੱਚ ਲੱਦ ਕੇ ਲੈ ਕੇ ਜਾਂਦੇ, ਉਹ ਦੇਖੇ ਜੀ।